ਸਿੰਘ ਜੀ ਕੀ ਲੱਗਦੇ ਸੀ ਤੁਹਾਡੇ?
ਪੁੱਤ ਸੀ ਮੇਰਾ।
ਪੁੱਤ ਸੀ ਤੁਹਾਡੇ। ਤੇ ਕਿੰਨੇ ਭਰਾ ਸੀ ਆ?
ਅੱਠ।
ਅੱਠ ਭਰਾ ਸੀ। ਤੇ ਸਭ ਤੋਂ ਵੱਡੇ ਸੀ ਕਸ਼ਮੀਰ ਸਿੰਘ ਹੋਣੀ?
ਨਹੀਂ। ਵੱਡਾ ਜਿਹੜਾ ਉਹ ਮਰਿਆ।
ਅੱਛਾ, ਤੇ ਕਿਸ ਤਰ੍ਹਾਂ ਖਾੜਕੂ ਲਹਿਰ ਵਿੱਚ ਆਏ, ਸ਼ਾਮਲ ਹੋਏ, ਪਤਾ ਕੁਛ ਤੁਹਾਨੂੰ?
ਹਾਂ।
ਕਿਸ ਤਰ੍ਹਾਂ ਖਾੜਕੂ ਲਹਿਰ ਵਿੱਚ ਕਿਸ ਤਰ੍ਹਾਂ ਆਏ?
ਇਹ ਸੰਘਿਆਂ ਵਾਲਾ ਮੁੰਡਾ ਨਾ, ਉਹ ਲੈ ਆਇਆ। ਇਹਨੂੰ ਮੈਂ ਆਂਹਦਾ ਰਿਹਾ, ਨਾ ਜਾ, ਨਾ ਜਾ, ਬਾਹਰ ਚਲਾ ਜਾ। ਨਹੀਂ ਇਹ ਮੰਨਿਆ। ਇਹ ਕਹਿੰਦਾ ਇਸ ਤਰ੍ਹਾਂ ਹੈ। ਇਹ ਨਹੀਂ ਗਿਆ।
ਇਹ ਸਰਦਾਰ ਧਰਮ ਸਿੰਘ ਹੋਣਾਂ ਦੀ ਜਿਹੜੀ ਆ, ਨਾ ਤੇ ਬੋਲਣ ਸ਼ਕਤੀ ਕੋਈ ਜ਼ਿਆਦਾ ਵਧੀਆ ਤੇ ਨਾ ਹੀ ਕੰਨਾਂ ਦੀ ਸ਼ਕਤੀ, ਸੁਣਨ ਸ਼ਕਤੀ ਆ, ਤੇ ਹਾਲਾਤ ਬਹੁਤ ਮਾੜੇ ਨੇ। ਬਾਪੂ ਜੀ, ਕਿਸ ਤਰ੍ਹਾਂ ਤੁਹਾਡੀ ਕੁੱਟਮਾਰ ਹੁੰਦੀ ਰਹੀ? ਪ੍ਰਸ਼ਾਸਨ ਵੱਲੋਂ ਕੁੱਟਿਆ ਮਾਰਿਆ ਬਹੁਤ ਤੁਹਾਨੂੰ? ਕੁੱਟਮਾਰ ਕਰਦੇ ਰਹੇ ਤੁਹਾਡੀ ਬਹੁਤ?
ਬਹੁਤ, ਬਹੁਤ ਜ਼ਿਆਦਾ।
ਅੱਛਾ।
ਰੋਟੀ ਵੀ ਨਹੀਂ ਦਿੰਦੇ ਰਹੇ।
ਹੈਂ?
ਰੋਟੀ ਵੀ ਨਹੀਂ ਦਿੰਦੇ ਰਹੇ।
ਅੱਛਾ, ਰੋਟੀ ਵੀ ਨਹੀਂ ਮਿਲਦੀ ਰਹੀ। ਬਾਪੂ ਜੀ ਦੱਸਦੇ ਆ ਕਿ ਬਹੁਤ ਹੀ ਕੁੱਟਮਾਰ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਕੀਤੀ ਗਈ। ਬਾਪੂ ਜੀ ਪੂਰੀ ਆਪਣੀ ਜਾਣਕਾਰੀ ਨਹੀਂ ਦੇ ਸਕਦੇ, ਇਸ ਕਰਕੇ ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਸਾਡੇ ਨਾਲ ਮੌਜੂਦ ਨੇ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਭਾਈ ਸਾਹਿਬ ਤੁਹਾਡੇ?
ਰਵੇਲ ਸਿੰਘ।
ਰਵੇਲ ਸਿੰਘ ਜੀ।
ਹਾਂਜੀ।
ਰਵੇਲ ਸਿੰਘ ਜੀ, ਭਾਈ ਕਸ਼ਮੀਰ ਸਿੰਘ ਜੀ ਤੁਹਾਡੇ ਤੋਂ ਵੱਡੇ ਸੀ, ਛੋਟੇ?
ਵੱਡੇ ਸੀ ਮੇਰੇ ਤੋਂ।
ਤੇ ਕਿਸ ਤਰ੍ਹਾਂ ਖਾੜਕੂ ਸਫਾ ਵਿੱਚ ਆਏ ਹੋ?
ਇਹ ਜੀ ਇਸ ਤਰ੍ਹਾਂ ਹੀ ਜਦੋਂ ਸਕੂਲੇ ਪੜ੍ਹਦਾ ਸੀ ਤੇ ਪੜ੍ਹਦਿਆਂ ਪੜ੍ਹਦਿਆਂ ਇਹ ਸੁਖਵਿੰਦਰ ਸਿੰਘ ਜਿਹੜਾ ਸੰਘਾ ਸੀ ਨਾ, ਇਹ ਦੋਵੇਂ ਮੁੜ ਕੇ ਫਿਰ ਇਸ ਤਰ੍ਹਾਂ ਹੀ ਮਤਲਬ ਜਾਣ ਡੈ ਪਏ ਆਪਣੇ ਭਿੰਡਰਾਂ ਵਾਲੇ ਸੰਤ ਕੋਲ। ਉੱਥੋਂ ਜਾਣ ਡੈ ਪਏ ਸਹੀਏ ਸਹੀਏ ਰਲਦੇ ਰਲਦੇ ਤੇ ਮੁੜ ਕੇ ਘਰੋਂ ਮਤਲਬ ਨਿਕਲ ਤੁਰੇ ਦੋਵੇਂ ਹੀ। ਹਾਂਜੀ।
ਕਿਹੜੀ ਜਥੇਬੰਦੀ ਸੀ ਉਹ?
ਇਹ ਪਹਿਲਾਂ ਭਿੰਡਰਾਂ ਵਾਲੇ ਦੇ ਨਾਲ ਸੀ। ਭਿੰਡਰਾਂ ਵਾਲਾ ਟਾਈਗਰ ਫੋਰਸ।
ਅੱਛਾ ਜੀ।
ਮੁੜ ਕੇ ਲਿਬਰੇਸ਼ਨ ਫੋਰਸ ਵਾਲਿਆਂ ਨਾਲ ਚਲ ਗਿਆ ਇਹ।
ਸੁਖਵਿੰਦਰ ਸਿੰਘ ਸੰਘੇ ਨਾਲ।
ਹਾਂਜੀ। ਤੇ ਮੁੜ ਕੇ ਜਦੋਂ ਇਹ ਤੁਰਿਆ ਕੰਮ, ਮੁੜ ਕੇ ਫਿਰ ਇਹ ਇਹਨੂੰ ਸਮਝਾਇਆ ਬਥੇਰਾ, ਉਹਨੇ ਆਖਿਆ ਵੀ ਨਹੀਂ, ਮੈਂ ਘਰ ਨਹੀਂ ਰਹਿਣਾ, ਅਸੀਂ ਸੇਵਾ ਕਰਨੀ। ਤੇ ਚਲੇ ਗਿਆ ਮੁੜ ਕੇ। ਮੁੜ ਕੇ ਫਿਰ ਜਦੋਂ
ਕਾਰੋਬਾਰ ਕੀ ਕਰਦੇ ਸੀ ਕਿ ਭਾਈ ਕਸ਼ਮੀਰ ਸਿੰਘ?
ਕਾਰੋਬਾਰ ਮਤਲਬ ਪੜ੍ਹਿਆ ਸੀ ਤੇ ਘਰੇ ਕੰਮ ਕੁੰਮ ਹੀ ਕਰਦਾ ਸੀ।
ਨਾਲ ਵਾਹੀ ਜੋਤੀ ਦਾ ਕਰਦੇ ਸੀ?
ਹਾਂਜੀ, ਵਾਹੀ ਜੋਤੀ ਦਾ ਕਰਦਾ ਸੀ। ਤੇ ਮੈਟ੍ਰਿਕ ਪਾਸ ਕੀਤੀ ਸੀ।
ਅੱਛਾ।
ਨੌਕਰੀ ਨਾਕਰੀ ਕੋਈ ਮਿਲੀ ਨਹੀਂ, ਭੱਜਾ ਫਿਰਦਾ ਸੀ ਆਪਣਾ, ਨੌਕਰੀ ਨਾਕਰੀ ਲੱਭਦਾ, ਨੌਕਰੀ ਮਿਲੀ ਨਹੀਂ ਕੋਈ। ਤੇ ਮੁੜ ਕੇ ਇਸ ਤਰ੍ਹਾਂ ਹੀ ਮਤਲਬ ਤੁਰ ਪਏ ਇਸ ਕੰਮ 'ਚ।
ਅੱਛਾ ਜੀ।
ਹਾਂਜੀ। ਹਾਂਜੀ।
ਤੇ ਜਿਸ ਤਰ੍ਹਾਂ ਕਿੰਨਾ ਸਮਾਂ ਆ ਜਿਹੜਾ ਖਾੜਕੂ ਲਹਿਰ ਵਿੱਚ ਰਹੇ ਆ, ਕਿੰਨਾ ਚਿਰ ਭਗੌੜਾ ਰਹੇ ਘਰੋਂ?
ਉਹ ਵਾਹਵਾ ਮੇਰਾ ਖਿਆਲ 4-5 ਸਾਲ ਰਿਹਾ।
ਅੱਛਾ ਜੀ।
ਹਾਂਜੀ।
4-5 ਸਾਲ ਜਿਹੜੇ ਇਹ ਖਾੜਕੂ ਲਹਿਰ ਵਿੱਚ ਰਹੇ, ਘਰੋਂ ਬੇਘਰ ਰਹੇ, ਹੈ ਨਾ?
ਹਾਂਜੀ, ਘਰੋਂ ਬੇਘਰ।
ਤੇ ਬਾਗੀ ਹੋ ਗਏ। ਉਸ ਦੌਰਾਨ ਤੁਹਾਡੇ ਨਾਲ ਮੁਲਾਕਾਤ ਹੁੰਦੀਆਂ ਰਹੀਆਂ ਉਹਨਾਂ ਦੀਆਂ?
ਕਿਤੇ ਇਸ ਤਰ੍ਹਾਂ ਦੀ ਹਨੇਰੇ ਹੀ ਆ, ਕਿਤੇ ਆਣ ਆਉਣ ਕੇ ਕਿਤੇ ਮਿਲ ਜਾਣ ਤੇ ਮਿਲ ਜਾਣ, ਨਹੀਂ ਤੇ ਨਹੀਂ। ਤੇ ਜਦੋਂ ਇਸ ਤਰ੍ਹਾਂ ਮਤਲਬ ਪਤਾ ਲੱਗ ਜਾਂਦਾ ਸੀ, ਫਿਰ ਪੁਲਿਸ ਬੜਾ ਤੰਗ ਕਰਦੀ ਇੱਥੇ ਸਾਨੂੰ, ਮਤਲਬ ਸਾਰੇ ਪਰਿਵਾਰ ਨੂੰ ਹੀ।
ਅੱਛਾ, ਜਿੰਨਾ ਚਿਰ ਭਗੌੜੇ ਰਹੇ, ਪੁਲਿਸ ਪ੍ਰਸ਼ਾਸਨ ਨੇ ਪਰਿਵਾਰਕ ਮੈਂਬਰਾਂ ਨੂੰ ਵੀ ਕਾਫੀ
ਬੜਾ ਪਰੇਸ਼ਾਨ ਕੀਤਾ ਜੀ ਇਹਨਾਂ।
ਅੱਛਾ ਜੀ।
ਇੱਥੋਂ ਮਤਲਬ ਵੱਡਾ ਸਾਡਾ ਸੀ ਸਾਰਿਆਂ ਤੋਂ, ਉਹ ਇੱਥੋਂ ਘਰ ਛੱਡ ਕੇ ਤੇ ਚਲ ਗਿਆ ਅੰਮ੍ਰਿਤਸਰ।
ਅੱਛਾ।
ਅੰਮ੍ਰਿਤਸਰ ਰਹਿੰਦਾ ਰਿਹਾ ਡਰਦਾ।
ਅੱਛਾ।
ਤੇ ਅਸੀਂ ਵੀ ਮੁੜ ਕੇ ਘਰ ਛੱਡ ਕੇ ਚਲੇ ਗਏ ਵੀ ਹਾਂਜੀ, ਉਹ ਡਰਾਈਵਰ ਸੀ।
ਅੱਛਾ, ਉਹ ਵੀ ਤੁਹਾਡਾ ਭਰਾ ਸੀ ਜਿਹੜਾ? ਅੱਛਾ ਜੀ, ਕੀ ਨਾਂ ਸੀ ਉਹਦਾ?
ਉਹ ਹੀਰਾ ਸਿੰਘ ਸੀ।
ਅੱਛਾ ਜੀ।
ਉਹ ਮੁੜ ਕੇ ਉੱਥੇ ਚਲੇ ਗਿਆ। ਤੇ ਸਾਨੂੰ ਵੀ ਉਹ ਆਖਣ ਲੱਗਾ ਵੀ ਤੁਹਾਨੂੰ ਪਰੇਸ਼ਾਨ ਕਰਨਗੇ, ਮਾਰਨਗੇ, ਕੁੱਟਣਗੇ, ਤੇ ਤੁਸੀਂ ਘਰੋਂ ਮਤਲਬ ਗਾਂਹ ਪਿਛਾਂਹ ਚੱਲ ਜਾਓ। ਅਸੀਂ ਕਦੀ ਕਿਸੇ ਰਿਸ਼ਤੇਦਾਰ ਕੋਲ, ਕਦੀ ਕਿਸੇ ਰਿਸ਼ਤੇਦਾਰ ਕੋਲ, ਕਦੀ ਤਰਨ ਤਾਰਨ ਕਿਰਾਏ ਤੇ ਰਹਿੰਦੇ ਰਹੇ। ਹਾਂਜੀ।
ਤੇ ਤੁਹਾਨੂੰ ਕਿਹੜੇ ਥਾਣੇ ਜਿਹੜੇ ਤੁਹਾਨੂੰ ਰੱਖਿਆ ਗਿਆ?
ਸਾਨੂੰ ਅੱਛਾ ਥਾਣੇ ਰੱਖਿਆ ਗਿਆ ਤਰਨ ਤਾਰਨ।
ਤਰਨ ਤਾਰਨ ਸਦਰ ਥਾਣਾ।
ਹਾਂਜੀ।
ਕਿਹੜਾ ਥਾਣੇਦਾਰ ਸੀ ਲੈ ਕੇ?
ਉਦੋਂ ਇਹ ਸਰਜੀਤ ਸਿੰਘ ਸੀ ਬੋਲਾ, ਸਰਜੀਤ ਸਿੰਘ ਬੋਲਾ ਬੋਲਾ ਵੱਜਦਾ ਸੀ।
ਅੱਛਾ।
ਹਾਂਜੀ।
ਤੇ ਉਹ ਇੰਟਰੋਗੇਟ ਕਰਦੇ ਰਹੇ ਤੁਹਾਨੂੰ?
ਨਹੀਂ, ਇੰਟਰੋਗੇਸ਼ਨ ਸਾਰੇ ਹੀ ਕਰਦੇ ਰਹੇ ਆ ਕਿ ਜਦੋਂ ਰਾਤ ਨੂੰ ਦਾਰੂ ਦੂਰੂ ਪੀ ਲੈਣੀ ਆ ਤੇ ਸਾਰੇ ਹੀ ਕਰਦੇ, ਸਾਰੇ ਹੀ ਮਾਰਦੇ। ਹਾਂਜੀ।
ਕਿਸ ਤਰ੍ਹਾਂ ਦੀ ਕੁੱਟਮਾਰ ਕਰਦੇ ਰਹੇ ਆ?
ਇਹ ਜੀ ਬਹੁਤ ਕੁੱਟਮਾਰ ਕਰਦੇ ਰਹੇ, ਜਿਸ ਤਰ੍ਹਾਂ ਲੱਤਾਂ ਬੰਨ੍ਹ ਕੇ ਤੇ ਉਹਦੇ ਵਿੱਚ ਸੋਟਾ ਅੜਾ ਲੈਣਾ ਕੋਈ ਡਾਂਗ, ਤੇ ਪੈਰ ਜਿਹੜੇ ਉਹ ਤਾਂਹ ਨੂੰ ਕਰ ਲੈਣੇ ਤੇ ਦੋਵਾਂ ਬੰਨਿਆਂ ਤੋਂ ਡਾਂਗਾਂ ਮਾਰਨੀਆਂ।
ਅੱਛਾ, ਪੈਰਾਂ 'ਚ ਡਾਂਗਾਂ ਮਾਰਨੀਆਂ।
ਪੈਰਾਂ 'ਚ ਡਾਂਗਾਂ ਮਾਰਨੀਆਂ।
ਅੱਛਾ ਜੀ।
ਤੇ ਮੁੜ ਕੇ ਜਦੋਂ ਜ਼ਿਆਦਾ ਮਤਲਬ ਕੂਣੋਂ ਹਟ ਜਾਣਾ, ਮੁੜ ਕੇ ਫਿਰ ਸੁੱਟ ਦੇਣਾ ਥੱਲੇ। ਮੁੜ ਕੇ ਆਖਣਾ ਵੀ ਭਜਾਉਣਾ ਗਾੜੀ ਲਾ ਕੇ।
ਅੱਛਾ।
ਵੀ ਭੱਜਣ, ਵੀ ਪੈਰ ਪੂਰ ਨਾ ਖਲੋ ਜਾਣ, ਫਿਰ ਭਜਾਉਣਾ ਉਹਨਾਂ। ਤੇ ਜੇ ਲੰਮੇ ਪਾ ਕੇ ਇੱਕ ਜਣੇ ਨੇ ਧੌਣ ਨੱਪ ਲੈਣੀ ਬਾਹਾਂ ਮਰੋੜ ਕੇ, ਤੇ ਦੋ ਜਣਿਆਂ ਨੇ ਲੱਤਾਂ ਫੜ ਲੈਣੀਆਂ। ਤੇ ਉਹਨਾਂ ਜਿਹੜਾ ਪਟੇ ਦੇ ਨਾਲ ਕੁੱਟ ਮਾਰ ਬਹੁਤ ਜ਼ਿਆਦਾ ਕਰਨੀ। ਜਦੋਂ ਬਥੇਰਾ ਉੱਥੇ ਚੀਹੋ ਵੱਟ ਪੈਂਦਾ, ਮੁੜ ਕੇ ਕੌਣ ਛਡਾਉਂਦਾ ਰਾਤ ਉੱਥੇ? ਕੋਈ ਆਉਂਦਾ ਨਹੀਂ ਲਾਗੇ। ਤੇ ਨਾ ਕਿਸੇ ਨੂੰ।
ਕਿੰਨੀ ਦੇਰ ਤੁਹਾਡੀ ਕੁੱਟਮਾਰ ਹੋਈ ਹੈ? ਕਿੰਨੇ ਦੇਰ ਤੁਸੀਂ ਥਾਣੇ ਦੇ ਵਿੱਚ ਰਹੇ?
ਸਾਨੂੰ 18 ਦਿਨ ਰੱਖਿਆ ਜੀ ਉਹਨਾਂ ਦੋਵਾਂ ਨੇ।
ਅੱਛਾ, 18 ਦਿਨ ਹੀ ਕੁੱਟਮਾਰ ਹੁੰਦੀ ਰਹੀ?
18 ਦਿਨ ਹੀ ਰੋਜ਼ ਰਾਤ ਨੂੰ ਕੁੱਟਦੇ ਰਹੇ।
ਹਾਂਜੀ। ਤੇ ਜਦੋਂ ਤੁਹਾਨੂੰ ਇੰਨੀ ਕੁੱਟਮਾਰ ਕਰਦੇ ਸੀ, ਉਸ ਤੁਹਾਡੀ ਬੇਹੋਸ਼ ਵੀ ਹੁੰਦੇ ਸੀ ਤੁਸੀਂ?
ਹਾਂਜੀ, ਹਾਂਜੀ, ਬੇਹੋਸ਼ ਹੁੰਦੇ, ਮੇਰੇ ਆਵੇ ਇੱਥੋਂ ਲੱਤ ਵੀ ਵੱਢੀ।
ਅੱਛਾ, ਤੇ ਫਿਰ ਕੋਈ ਇਲਾਜ ਵੀ ਕਰਾਉਂਦੇ ਸੀ ਪਰ?
ਨਹੀਂ, ਇਲਾਜ ਇਸ ਤਰ੍ਹਾਂ ਸੀ ਵੀ ਜਿਸ ਤਰ੍ਹਾਂ ਸੰਤਰੀ ਆਇਆ ਤੇ ਉਹਨੂੰ ਮੈਂ ਕਿਹਾ ਵੀ ਲੱਤ ਮੇਰੀ ਬੜੀ ਭਰ ਗਈ ਹੈ। ਤੇ ਥਾਣੇਦਾਰ ਨੇ ਗਾੜੀਓਂ ਆਖਿਆ ਵੀ ਮਰਨ ਦਿਓ ਇਹਨਾਂ ਨੂੰ, ਕੁਛ ਨਹੀਂ ਹੁੰਦਾ। ਤੇ ਮੁੜ ਕੇ ਫਿਰ ਜਿਹੜਾ ਵੱਡਾ ਮੁਨਸ਼ੀ ਸੀ ਕੁਲਦੀਪ ਸਿੰਘ ਸੀ, ਉਹਨੇ ਆਖਿਆ, ਉਹਨੇ ਆਖਿਆ ਤੂੰ ਇੱਧਰ ਆ, ਤੇ ਉਹਨੇ ਹਵਾਲਾਤ ਚੋਂ ਕੱਢ ਕੇ ਤੇ ਮੰਜੇ ਤੇ ਬਹਾ ਕੇ ਫਿਰ ਉਹਨੇ ਟੀਕਾ ਟਾਕਾ ਕਰਾਇਆ ਤੇ ਪੱਟੀ ਕਰਾਈ।
ਅੱਛਾ ਜੀ। ਤੁਹਾਡਾ ਕੀ ਕਹਿਣ ਦਾ ਮਤਲਬ ਵੀ ਜਿਸ ਤਰ੍ਹਾਂ ਕਈ ਪ੍ਰਸ਼ਾਸਨ ਵਾਲੇ ਜ਼ਿਆਦਾ ਅੱਤਿਆਚਾਰ ਕਰਦੇ ਸੀ, ਇੰਟਰੋਗੇਟ ਕਰਦੇ ਸੀ, ਉੱਥੇ ਕਈ ਪੁਲਿਸ ਵਾਲੇ ਚੰਗੇ ਵੀ ਸੀ?
ਨਹੀਂ ਜੀ, ਉਦੋਂ ਨਹੀਂ ਕੋਈ ਵੀ ਚੰਗਾ। ਉਦੋਂ ਸਾਰਾ ਹੀ ਇੱਕੋ ਹੀ ਚੀਜ਼ ਸੀ, ਕੋਈ ਨਹੀਂ ਕਿਸੇ ਨੂੰ ਆਂਹਦਾ ਵੀ ਤੁਸੀਂ ਹਟ ਜਾਓ, ਨਾ ਮਾਰੋ।
ਕੋਈ ਤਰਸ ਨਹੀਂ ਖਾਂਦਾ?
ਨਾ, ਕੋਈ ਨਹੀਂ ਖਾਂਦਾ। ਹਾਂਜੀ।
ਜਿੰਨਾ ਚਿਰ ਤੁਸੀਂ 18 ਦਿਨ ਤੁਸੀਂ ਸਦਰ ਥਾਣੇ ਦੇ ਵਿੱਚ ਰਹੇ, ਉਸ ਟਾਈਮ ਕੋਈ ਹੋਰ ਵੀ ਉੱਥੇ ਸਿੱਖ ਨੌਜਵਾਨਾਂ ਦੀ ਕੁੱਟਮਾਰ ਹੁੰਦੀ?
ਉੱਥੇ ਜੀ ਬੜੇ, ਉੱਥੇ ਪਤਾ ਨਹੀਂ ਲੱਗਦਾ ਕਿੰਨੇ ਕੁ ਸੀ। ਇੱਕ ਸਕੀਰਿਆਂ ਦਾ ਨਹੀਂ ਜਿਹੜਾ ਸਕੀਰਾ ਗਾਡਰ ਸ਼ਹੀਦ ਹੋਇਆ, ਉਹਦਾ ਭਰਾ ਫੜਿਆ ਸੀ।
ਅੱਛਾ ਜੀ।
ਫਿਰ ਆਪਣੇ ਇੱਥੇ ਨਰੰਗਾ ਤੋਂ ਇੱਕ ਗਾਡਰ ਵੱਜਦਾ ਸੀ ਨਿੰਮਾ।
ਅੱਛਾ ਜੀ।
ਉਹਦਾ ਵੀ ਡੈਡੀ ਨੂੰ ਫੜਿਆ ਸੀ, ਬਹੁਤ ਜ਼ਿਆਦਾ ਮਾਰਿਆ ਇਹਨਾਂ।
ਵੀ ਕਿਸੇ ਦਾ ਤਰਸ ਨਹੀਂ ਸੀ, ਚਾਹੇ ਕੋਈ ਬਜ਼ੁਰਗ ਹੋਵੇ, ਚਾਹੇ ਕੋਈ ਜਵਾਨ ਹੋਵੇ, ਕੋਈ ਬੱਚਾ ਹੋਵੇ, ਕਿਸੇ ਦਾ ਤਰਸ ਨਹੀਂ?
ਕਿਸੇ ਦਾ ਕੋਈ ਤਰਸ ਨਹੀਂ, ਭਾਵੇਂ ਕਿਸੇ ਤੋਂ ਤੁਰਿਆ ਜਾਂਦਾ ਸੀ, ਭਾਵੇਂ ਕਿਸੇ ਤੋਂ ਨਹੀਂ ਤੁਰਿਆ ਜਾਂਦਾ, ਉਹਨਾਂ ਰਾਤ ਨੂੰ ਮਾਰਨਾ ਹੀ ਮਾਰਨਾ, ਮਾਰਨਾ।
ਕਈ ਥਾਂ ਦੱਸਦੇ ਆ ਵੀ ਕਿਸ ਤਰ੍ਹਾਂ ਕਰੰਟ ਵੀ ਲਾਉਂਦੇ ਰਹੇ ਕਈਆਂ ਨੂੰ।
ਨਹੀਂ, ਕਰੰਟ ਕਰੁੰਟ ਨਹੀਂ ਲਾਉਂਦੇ ਰਹੇ, ਜ਼ਿਆਦਾ ਮਾਰਦੇ ਹੀ ਰਹੇ ਆ।
ਤੁਹਾਨੂੰ ਕਰੰਟ ਕੋਈ ਵਗੈਰਾ ਨਹੀਂ ਲੱਗਾ?
ਡਾਂਗਾਂ ਨਾਲ ਤੇ ਪਟੇ ਪਟੇ ਨਾਲ ਬਸ ਇਹੋ ਮਾਰਦੇ ਹੀ ਰਹੇ ਆ। ਤੇ ਜਾਂ ਮੁੱਕੀਆਂ ਮੱਕੀਆਂ ਕੰਨਾਂ ਤੇ ਮਾਰਦੇ ਰਹੇ ਇਹਦੇ ਬਜ਼ੁਰਗ ਦੇ।
ਅੱਛਾ। ਤੁਹਾਡੇ ਬਜ਼ੁਰਗ ਸਰਦਾਰ ਧਰਮ ਸਿੰਘ ਹੋਣਾਂ ਨੂੰ ਕਿੰਨੀ ਕੁ ਕੁੱਟਮਾਰ ਕੀਤੀ ਸੀ ਉਸ
ਬਹੁਤ ਜ਼ਿਆਦਾ। ਮੈਂ ਤਾਂ ਚਲੋ ਹੈ ਹਾਂ ਮਤਲਬ ਮੁੰਡਾ ਖੁੰਡਾ। ਇਹਨੂੰ ਤੇ ਮੁੜ ਕੇ ਦੋ ਦੋ ਜਣੇ ਅਸੀਂ ਮਤਲਬ ਬਾਹਾਂ ਤੋਂ ਚੁੱਕ ਕੇ ਤੇ ਫੇਰ ਬਾਥਰੂਮ ਕਰਾਉਂਦੇ ਰਹੇ।
ਤੁਹਾਡੇ ਸਾਹਮਣੇ ਹੀ ਤੁਹਾਡੇ ਪਿਤਾ ਦੀ ਕੁੱਟਮਾਰ ਹੋਈ?
ਸਾਹਮਣੇ ਦੋਵਾਂ ਨੂੰ ਇਕੱਠਿਆਂ ਲੰਮੇ ਪਾ ਕੇ ਇਕੱਠੇ ਮਾਰਦੇ ਰਹੇ।
ਕੀ ਪੁੱਛਦੀ ਸੀ ਪ੍ਰਸ਼ਾਸਨ, ਕੀ
ਇਹੋ ਪੁੱਛਦੇ ਸੀ ਕਿ ਭਈ ਉਹਨਾਂ ਨੂੰ ਫੜਾ ਦਿਓ ਤੇ ਤੁਹਾਨੂੰ ਛੱਡ ਦਾਂਗੇ। ਉਹਨਾਂ ਨੂੰ ਫੜਾ ਦਿਓ, ਘਰ ਆਉਂਦੇ ਆ, ਤੁਸੀਂ ਦੱਸਦੇ ਨਹੀਂ ਜੋ, ਤੇ ਤੁਸੀਂ ਉਹਨਾਂ ਨੂੰ ਫੜਾ ਦਿਓ ਤੇ ਤੁਹਾਨੂੰ ਛੱਡ ਦਾਂਗੇ। ਅਸੀਂ ਆਖਿਆ ਵੀ ਅਸੀਂ ਘਰ ਆਉਂਦੇ ਹੀ ਨਹੀਂ ਗੇ, ਅਸੀਂ ਤੁਹਾਨੂੰ ਕਿੱਥੋਂ ਫੜਾ ਦਈਏ? ਘਰ ਆਉਣ ਵਾਲਾ ਆਉਂਦੇ ਹੀ ਨਹੀਂ ਗੇ ਉਹ, ਕੀ ਪਤਾ ਕਿੱਥੇ ਫਿਰਦੇ ਰਹਿੰਦੇ, ਕਿੱਧਰ ਜਾਂਦੇ, ਕਿੱਧਰ ਆਉਂਦੇ ਰਾਤ। ਤੇ ਸਾਨੂੰ ਨਹੀਂ ਕੋਈ ਪਤਾ। ਤੇ ਫੇਰ ਇਸ ਤਰ੍ਹਾਂ ਪੁੱਛ ਕੇ ਤੇ ਫੇਰ ਮਾਰਨ ਡਹਿ ਪੈਂਦੇ, ਤੁਸੀਂ ਝੂਠ ਮਾਰਦੇ ਜੋ, ਜਿੱਥੇ ਹੈਗੇ ਫੜਾਓ ਸਾਨੂੰ, ਤੇ ਫੇਰ ਛੱਡਣਾ ਤੁਹਾਨੂੰ।
ਤੇ ਤੁਹਾਡੇ ਤੇ ਕੋਈ ਕੇਸ ਵੀ ਪਾਇਆ ਉਹਨਾਂ ਫਿਰ?
ਕੇਸ ਜੀ ਮੇਰੇ ਤੇ ਨਾ ਆਪਣਾ ਗਰਨੇਡ ਇੱਕ ਤੇ ਹੋਰ ਹਥਿਆਰ ਹਥਿਊਰ ਦੋ ਇੱਕ ਪਾ ਕੇ ਤੇ ਮੁੜ ਕੇ ਮੇਰਾ ਇਹਨੂੰ ਆਪਣੇ ਬਾਪੂ ਜੀ ਨੂੰ ਤੇ ਛੱਡਤਾ।
ਅੱਛਾ।
ਤੇ ਮੈਨੂੰ ਫਿਰ ਉਹਨਾਂ ਚਲਾਨ ਕਰਤਾ ਮੇਰਾ।
ਅੱਛਾ, ਤੁਹਾਨੂੰ ਜੇਲ੍ਹੇ ਭੇਜਤਾ। ਕਿੰਨੇ ਸਮੇਂ ਦੀ ਤੁਹਾਨੂੰ ਜੇਲ੍ਹ ਹੋਈ ਫਿਰ?
ਮੈਨੂੰ ਸਾਲ ਡੇਢ ਸਾਲ ਜੇਲ੍ਹ ਹੋਈ।
ਅੱਛਾ।
87-88 ਚ।
ਤੇ ਜਦੋਂ ਫਿਰ ਤੁਸੀਂ ਬਾਹਰ ਆਏ, ਫਿਰ ਪ੍ਰਸ਼ਾਸਨ ਨੇ ਤੁਹਾਡਾ ਖਹਿੜਾ ਛੱਡਿਆ ਜਾਂ ਉਸੇ ਤਰ੍ਹਾਂ ਚੱਲਦਾ ਰਿਹਾ?
ਨਾ ਨਾ, ਫੇਰ ਵੀ ਮੈਨੂੰ ਕਦੀ CRP ਨੇ ਚੁੱਕ ਲਿਆ, ਕਦੀ ਪੁਲਿਸ ਵਾਲੇ ਲੈ ਗਏ। ਇਸ ਤਰ੍ਹਾਂ ਹੀ ਬੰਦੇ ਬੁੰਦੇ ਮਗਰ ਜਾ ਕੇ ਸਰਪੰਚ ਸਰਪੁੰਚ ਦੇ ਫੇਰ ਛਡਾ ਕੇ ਲਿਆਉਂਦੇ ਰਹੇ ਵੀ ਇਹਨਾਂ ਦਾ ਕੋਈ ਕਸੂਰ ਨਹੀਂ, ਇਹਨਾਂ ਨੂੰ ਤੁਸੀਂ ਕਿਉਂ ਤੰਗ ਕਰਦੇ ਹੋ?
ਭਾਈ ਕਸ਼ਮੀਰ ਸਿੰਘ ਸ਼ੀਰੇ ਹੋਣਾਂ ਨੇ ਕੋਈ ਮੁਕਾਬਲੇ ਵੀ ਕੀਤੇ ਵੱਡੇ ਕੋਈ?
ਹਾਂਜੀ, ਉਹਨਾਂ ਇੱਕ ਆਪਣੇ ਇੱਥੇ ਸੇਰੋਂ ਚੌਂਕੀ, ਚੌਂਕੀ ਡਾਹੀ।
ਅੱਛਾ।
ਤੇ ਮੁੜ ਕੇ ਉਹਨਾਂ ਫਿਰ
ਸੇਰੋਂ ਚੌਂਕੀ ਕਿਹੜੀ ਡਾਹੀ ਹੈ?
ਇੱਥੇ ਉਹ ਆਪਣਾ CRP ਦੀ।
ਅੱਛਾ ਜੀ।
ਚੌਂਕੀ। ਤੇ ਮੁੜ ਕੇ ਫਿਰ ਸਾਨੂੰ ਆਹ CRP ਵਾਲੇ ਬੜੇ ਤੰਗ ਕਰਨ ਡਹਿ ਪਏ। ਇਹ ਛੇਕ ਚੱਕੋਂ।
ਉੱਥੇ ਬੰਦੇ ਵੀ ਮਰੇ ਫਿਰ CRP ਦੇ?
ਹਾਂ, ਦੋ ਤਿੰਨ ਬੰਦੇ ਵੀ ਮਰੇ ਉਹਨਾਂ ਦੇ। ਤੇ ਇਹ ਮੁੜ ਕੇ ਫਿਰ ਬਾਪੂ ਜੀ ਹੋਣਾਂ ਨੂੰ ਵੀ ਆਣ ਕੇ ਨਾ, ਤੇ ਜਦੋਂ ਜੀਅ ਕਰਨਾ ਉਦੋਂ ਆਣ ਕੇ ਚਪੇੜਾਂ ਮਾਰ ਦੇਣੀਆਂ।
ਅੱਛਾ ਜੀ।
ਤੇ ਇਹ ਫਿਰ ਕਹਿਣ ਲੱਗਾ ਉਹਨੂੰ, ਜਥੇਦਾਰ ਨੂੰ, ਵੀ ਇਹਦੇ ਨਾਲੋਂ ਚੰਗਾ ਤੇ ਤੂੰ ਆਪ ਗੋਲੀ ਮਾਰ ਦੇ ਤੇ ਉਹ ਚੰਗਾ। ਤੇ
ਅੱਛਾ, ਆਪਣੇ ਬੇਟੇ ਨੂੰ ਕਿਹਾ, ਕਸ਼ਮੀਰ ਸਿੰਘ ਹੋਣਾਂ ਨੂੰ, ਕਿ ਤੂੰ ਸਾਨੂੰ ਗੋਲੀ ਮਾਰ ਦੇ ਆ ਕੇ, ਤਾਂ ਕਿ ਜਿਹੜੇ ਪੁਲਿਸ ਪ੍ਰਸ਼ਾਸਨ ਸਾਨੂੰ ਕੁੱਟ ਮਾਰ ਨਾ ਕਰੇ।
ਕੁੱਟ ਮਾਰ ਨਾ ਕਰੇ ਤੇ ਰੋਜ਼ ਇਹ ਤੇ ਰੋਜ਼ ਇਹੋ ਕੰਮ ਕਰ ਜਾਂਦੇ ਆ। ਫਿਰ ਉਹਨੇ ਆਖਿਆ ਵੀ ਕੋਈ ਨਹੀਂ ਗਾ, ਤੇ ਇੱਕ ਦੋ ਦਿਨ ਖਲੋ ਜਾ। ਫਿਰ ਉਹਨਾਂ ਰਿਹਾਇਸ਼ੀ ਨੇ ਸਕੂਲ ਦੀ ਕੰਧ ਪਾੜ ਕੇ ਨਾ, ਤੇ ਉਹਦੇ 'ਚ ਵੱਡੀ ਕੋਈ ਹੈਗੀ ਪਟੇ ਵਾਲੀ ਉਹਨਾਂ ਕੋਲ ਗੰਨ ਗੁੰਨ ਜੀ, ਉਹ ਫਿੱਟ ਫੱਟ ਕਰਕੇ ਚੰਗੀ ਤਰ੍ਹਾਂ, ਜਦੋਂ ਫਿਰ ਤਿੰਨ ਗੱਡੀਆਂ ਆਈਆਂ, ਤਿੰਨੇ ਗੱਡੀਆਂ ਫਿਰ ਉਹਨਾਂ ਸੁੱਟੀਆਂ ਇੱਥੇ। ਅੱਛਾ। ਤਿੰਨਾਂ 'ਚੋਂ ਇੱਕ ਬੰਦਾ ਨਹੀਂ ਨਿਕਲਣ ਦਿੱਤਾ ਉਹਨਾਂ। ਤੇ ਫਿਰ
ਅੱਛਾ, ਤਿੰਨ ਗੱਡੀਆਂ ਉਹਨਾਂ ਨੇ CRP ਦੀਆਂ ਤਬਾਹ ਕੀਤੀਆਂ।
ਤਬਾਹ ਕੀਤੀਆਂ। ਹਾਂਜੀ।
ਤੇ ਉਸ ਤੋਂ ਜਦੋਂ ਸਰਕਾਰ ਜਾਂ CRP ਨੇ ਤਲਖੀ 'ਚ ਆ ਕੇ ਫਿਰ ਰੋਸ 'ਚ ਆ ਕੇ ਤੁਹਾਡੇ ਨਾਲ ਫਿਰ ਕੋਈ ਜ਼ਿਆਦਾ ਵਧੀਕੀ ਨਹੀਂ ਕੀਤੀ?
ਹਾਂ, ਉਹਨਾਂ ਫਿਰ ਕਿਹਾ ਵੀ ਤੁਸੀਂ ਘਰੋਂ ਨਿਕਲ ਜਾਓ। ਤੇ ਮੈਂ ਸਵੇਰੇ ਮਤਲਬ ਜ਼ਿੰਮੇਵਾਰੀ ਲੈਣੀ ਅਖਬਾਰ 'ਚ। ਅੱਛਾ। ਇਹਨਾਂ ਦੀ, ਗੱਡੀਆਂ ਦੀ। ਤੇ ਤੁਹਾਨੂੰ ਨਾ ਫੜ ਫੁੜ ਕੇ ਮਾਰਨ ਜਾਂ ਕੋਈ ਤੰਗ ਕਰਨਗੇ, ਤੇ ਤੁਸੀਂ ਉਹ ਛੱਡੇ ਡੰਗਰ ਛੱਡ ਜਾਓ ਤੇ ਤੁਸੀਂ ਆਪ ਗਾਂਹ ਪਿਛਾਂਹ ਕੇ ਨਿਕਲ ਜਾਓ ਘਰੋਂ।
ਅੱਛਾ, ਕਸ਼ਮੀਰ ਸਿੰਘ ਹੋਣਾਂ ਤੁਹਾਨੂੰ ਕਿਹਾ?
ਹਾਂਜੀ।
ਤੇ ਤੁਸੀਂ ਫਿਰ ਘਰੋਂ ਭਗੌੜਾ ਕਿੰਨਾ ਕੁ ਚਿਰ ਰਹੇ ਇੱਥੋਂ?
ਅਸੀਂ ਬਾਬਾ ਜੀ ਜਿੰਨਾ ਚਿਰ ਹੀ ਉਹ ਰਿਹਾ ਨਾ, ਓਨਾ ਚਿਰ ਹੀ ਮਤਲਬ ਘਰੋਂ ਬਾਹਰ ਹੀ ਰਹੇ ਅਸੀਂ।
3-4 ਸਾਲ।
ਕਦੀ ਕਿਸੇ ਰਿਸ਼ਤੇਦਾਰ ਕੋਲ, ਕਦੀ ਕਿਸੇ ਕੋਲ, ਕਦੀ ਤਰਨ ਤਾਰਨ ਕਿਰਾਏ ਤੇ, ਜਿੱਥੋਂ ਕਦੇ ਮਾੜਾ ਮੋਟਾ ਕਿਸੇ ਨੂੰ ਪਿੰਡ ਦੇ ਨੂੰ ਪਤਾ ਲੱਗ ਜਾਣਾ ਵੀ ਆਖਣਾ ਵੀ ਕਿਤੇ ਦੱਸ ਨਾ ਦੇਣ। ਤੇ ਫੇਰ ਗਾਂਹ ਪਿਛਾਂਹ ਕਿਤੇ ਹੋਰ ਕਿਤੇ ਚੱਲ ਜਾਣਾ।
ਅੱਛਾ, ਤੁਹਾਡੇ ਜਿੱਥੇ ਪਰਿਵਾਰਕ ਮੈਂਬਰਾਂ ਨੂੰ ਤੰਗ ਪਰੇਸ਼ਾਨ ਕੀਤਾ ਗਿਆ, ਉੱਥੇ ਤੁਹਾਡੀ ਰਿਸ਼ਤੇਦਾਰੀਆਂ ਨੂੰ ਵੀ ਤੰਗ ਕੀਤਾ ਗਿਆ?
ਨਹੀਂ, ਰਿਸ਼ਤੇਦਾਰੀਆਂ ਨੂੰ ਜੀ ਘੱਟ ਹੀ ਕੀਤਾ ਤੰਗ। ਹਾਂਜੀ, ਰਿਸ਼ਤੇਦਾਰੀਆਂ ਨੂੰ ਨਹੀਂ ਗਾ ਕੀਤਾ, ਸਾਨੂੰ ਘਰੇ ਹੀ ਜ਼ਿਆਦਾ ਕਰਦੇ ਰਹੇ ਤੰਗ, ਘਰਦਿਆਂ ਨੂੰ ਹੀ। ਵੀ ਜਿਹੜਾ ਜਿਹੜਾ ਫੜਿਆ ਜਾਣਾ ਉਹਨੂੰ ਲੈ ਜਾਣਾ ਫੜ ਕੇ, ਉਹਨੂੰ ਹੀ ਕੁੱਟ ਮਾਰ ਕਰਨੀ, ਜਿਹਨੂੰ ਜਿਹਨੂੰ ਫੜ ਲੈਣਾ ਉਸੇ ਨੂੰ ਲੈ ਜਾਣਾ, ਕੁੱਟ ਮਾਰ ਕਰਨੀ।
ਅੱਛਾ ਭਾਈ, ਇਹ ਤੁਹਾਡੇ ਪਰਿਵਾਰ ਵਿੱਚ ਕਿੰਨੇ ਬੰਦੇ ਸ਼ਹੀਦ ਹੁੰਦੇ ਆ?
ਸਾਡੇ ਦੋ ਹੋਏ।
ਇੱਕ ਕਸ਼ਮੀਰ ਸਿੰਘ।
ਇੱਕ ਮੋਤਾ ਸਿੰਘ।
ਮੋਤਾ ਸਿੰਘ ਕੌਣ ਸੀ?
ਉਹ ਵੀ ਛੋਟਾ ਸੀ ਸਾਡੇ ਤੋਂ।
ਅੱਛਾ, ਦੋ ਭਰਾ ਜਿਹੜੇ ਆ ਖਾੜਕੂ ਲਹਿਰ ਵਿੱਚ ਸ਼ਹੀਦ ਹੁੰਦੇ ਆ।
ਹਾਂਜੀ।
ਤੇ ਕੁੱਟਮਾਰ ਜ਼ਿਆਦਾ ਕਿੰਨੇ ਭਰਾਵਾਂ ਨੂੰ ਹੋਈ?
ਕੁੱਟ ਮਾਰ ਉਹ ਮਾੜੀ ਮੋੜ ਸਾਰਿਆਂ ਨੂੰ ਹੀ ਹੋਈ ਆ ਤੇ ਮੇਰਾ ਤਾਂ ਜ਼ਿਆਦਾ ਮੰਦਾ ਹਾਲ ਹੋਇਆ ਨਾ।
ਤੁਸੀਂ ਵੱਡੇ ਹੀ ਉਸ ਟਾਈਮ?
ਹਾਂਜੀ। ਮੈਂ ਤੇ ਇੱਥੋਂ ਘਰੋਂ ਸਾਨੂੰ ਚੁੱਕ ਕੇ ਲੈ ਗਏ ਆਪਣੇ ਬਾਪੂ ਜੀ ਨੂੰ ਤੇ ਮੈਨੂੰ। ਇਹਨਾਂ ਰੱਖ ਕੇ ਫਿਰ ਇਹਨੂੰ ਬੜੇ ਜ਼ੋਰਾਂ ਨਾਲ ਸਰਪੰਚ ਨੇ ਛਡਾਇਆ ਨਰੰਗਾ ਦੀਏ ਨੇ। ਵੀ ਪੈਸੇ ਪੂਸਿਆਂ ਦਾ ਕੋਈ ਲਾਲਚ ਲੂਲਚ ਦੇ ਕੇ ਛਡਾ ਲਿਆ ਤੇ ਮੇਰਾ ਉਹਨਾਂ ਚਲਾਨ ਕਰਤਾ ਮੁੜ ਕੇ। ਹਾਂਜੀ।
ਜਿਸ ਤਰ੍ਹਾਂ ਭਾਈ ਸਾਹਿਬ ਰਵੇਲ ਸਿੰਘ ਹੋਣਾਂ ਨੇ ਦੱਸਿਆ ਕਿ ਸਾਡੇ ਦੋ ਭਰਾ ਖਾੜਕੂ ਲਹਿਰ ਵਿੱਚ ਸ਼ਹੀਦ ਹੋਏ ਆ, ਇੱਕ ਸ਼ਹੀਦ ਭਾਈ ਕਸ਼ਮੀਰ ਸਿੰਘ ਸ਼ੀਰਾ ਤੇ ਦੂਜੇ ਭਾਈ ਮੋਤਾ ਸਿੰਘ ਜੀ, ਮੋਤਾ ਸਿੰਘ, ਦੋ ਭਰਾ ਜਿਹੜੇ ਆ ਖਾੜਕੂ ਲਹਿਰ ਵਿੱਚ ਸ਼ਹੀਦ ਹੁੰਦੇ ਆ ਤੇ ਬਾਕੀ ਸਾਰੇ ਪਰਿਵਾਰ ਦੀ ਬਹੁਤ ਬੁਰੀ ਤਰ੍ਹਾਂ ਪ੍ਰਸ਼ਾਸਨ ਵੱਲੋਂ ਕੁੱਟਮਾਰ ਕੀਤੀ ਗਈ। 3-4 ਸਾਲ ਘਰੋਂ ਬੇਘਰ ਰਹੇ, ਕਾਰੋਬਾਰ ਇਹਨਾਂ ਦੇ ਠੱਪ ਹੋ ਗਏ ਤੇ ਇਸ ਤਰ੍ਹਾਂ ਹੀ ਇਹਨਾਂ ਦੇ ਬਜ਼ੁਰਗ ਪਿਤਾ ਜੀ ਦੀ ਵੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਗਈ। ਇੱਕ ਉਹਨਾਂ ਦੇ ਭਰਾ ਹੋਰ ਵੀ ਸਾਡੇ ਨਾਲ ਸ਼ਾਮਲ ਆ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਸੁਖਰਾਜ ਸਿੰਘ ਜੀ।
ਤੁਹਾਡੇ ਨਾਲ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕੁੱਟਮਾਰ ਕੀਤੀ ਗਈ?
ਪੁਲਿਸ ਪ੍ਰਸ਼ਾਸਨ ਇਹੋ ਹੀ ਤੰਗ ਕਰਦੀ ਸੀ ਤੇ ਮੁੜ ਕੇ ਘਰ ਛੱਡ ਕੇ ਚਲੇ ਜਾਈਦਾ ਸੀ। ਪੜ੍ਹਾਈ ਪੜੂਈ ਸਾਡੀ ਜਿਹੜੀ ਉਹ ਖਰਾਬ।
ਉਸ ਟਾਈਮ ਕਿੰਨਾ ਕੁ ਚਿਰ ਸੀ, ਕਿੱਡੇ ਕੁ ਸੀ?
ਮੈਂ ਹੈਗਾ ਹਾਂ 12-13 ਸਾਲਾਂ ਦਾ।
ਅੱਛਾ, ਤੇ ਤੁਹਾਡੇ ਨਾਲ ਵੀ ਕੋਈ ਕੁੱਟਮਾਰ ਹੋਈ ਕਿ ਨਹੀਂ?
ਨਹੀਂ, ਕੁੱਟ ਮਾਰ ਨਹੀਂ, ਇਹੋ ਹੀ ਜਦੋਂ ਲੈ ਜਾਂਦੇ ਸੀ ਉਸ ਤਰ੍ਹਾਂ ਛੱਡ ਦਿੰਦੇ ਸੀ। ਪੁੱਛ ਗਿੱਛ ਕਰਕੇ ਛੋਟਿਆਂ ਨੂੰ ਨਹੀਂ ਸੀ ਉਦੋਂ ਖੜਦੇ। ਜ਼ਿਆਦਾ ਇਹਨਾਂ ਨੂੰ ਮਤਲਬ 18 ਸਾਲ ਤੋਂ ਲੈ ਕੇ ਤੇ ਇੱਥੇ ਕੁ ਉਮਰ ਤੱਕ ਵਹਿੰਦੇ ਸੀ, ਜਾਂ ਮੋਤਾ ਸਿੰਘ ਨੂੰ ਖੜਦੇ ਰਹੇ, ਉਹਨੂੰ ਦੋ ਚਾਰ ਵਾਰ ਉਹਨਾਂ ਮਾਰਿਆ ਤੇ ਉਹਨੇ ਮੁੜ ਕੇ ਫਾਹ ਲੈ ਲਿਆ ਫਿਰ।
ਅੱਛਾ ਜੀ।
ਹਾਂਜੀ।
ਅੱਛਾ, ਤੁਹਾਡੇ ਜਿਹੜੇ ਭਰਾ ਸੀ, ਇੱਕ ਕਸ਼ਮੀਰ ਸਿੰਘ ਜੋ ਕਿ ਸ਼ਹੀਦ ਹੋਏ ਖਾੜਕੂ ਲਹਿਰ 'ਚ ਨਾ, ਉਹ ਉਹਨਾਂ ਦੇ ਮੁਕਾਬਲੇ ਕੀਤੇ, ਤੇ ਦੂਜਾ ਜਿਹੜਾ ਭਰਾ ਆ, ਭਰਾ ਮੋਤਾ ਸਿੰਘ ਸੀ, ਉਹਨੇ ਵੀ ਕੋਈ ਮੁਕਾਬਲੇ ਵਗੈਰਾ ਕੀਤੇ ਸੀ ਕੋਈ?
ਹਾਂਜੀ। ਹਾਂਜੀ। ਨਹੀਂ, ਉਹਨੇ ਨਹੀਂ ਕੀਤੇ।
ਅੱਛਾ।
ਉਹ ਫਿਰ ਇਸ ਤਰ੍ਹਾਂ ਡਰਦਾ ਮਾਰਾ ਹੀ ਤੰਗ ਹੀ ਜ਼ਿਆਦਾ ਕਰਦੇ ਸੀ, ਜਿਸ ਤਰ੍ਹਾਂ ਇਹਨਾਂ ਨੂੰ ਵੱਡੇ ਨੂੰ ਰਵੇਲ ਸਿੰਘ ਨੂੰ ਤੰਗ ਕਰਦੇ ਸੀ। ਤੇ ਜਦੋਂ ਉਹ ਘਰ ਹੁੰਦਾ ਸੀ ਤੇ ਪੱਠਾ ਦੱਥਾ ਪਾਉਂਦਾ ਸੀ, ਫੜ ਕੇ ਲੈ ਜਾਂਦੇ ਸੀ। ਉਹਦੀ ਉਹਨਾਂ ਲੱਤ ਤੇ ਸੱਟ ਲਾ ਤੀ। ਫਿਰ ਲੱਤ ਉਹਦੀ ਖਰਾਬ ਰਹੀ ਬੜਾ ਚਿਰ, ਵਗਦੀ ਰਹੀ। ਮੁੜ ਕੇ ਫਿਰ ਉਹਦੇ ਕੋਲ ਭੱਜਿਆ ਭੁੱਜਿਆ ਨਹੀਂ ਜਾਂਦਾ, ਫਿਰ ਉਹਨੇ ਇਹ ਕਾਰਨ ਹੀ ਰਾਤ ਉਹਨੇ ਫਾਹ ਲੈ ਲਿਆ।
ਦੇਖੋ, ਪੁਲਿਸ ਪ੍ਰਸ਼ਾਸਨ ਵੱਲੋਂ ਜੋ ਅੱਤਿਆਚਾਰ ਕੀਤੇ ਜਾਏ, ਇੱਕ ਤੇ ਕਸ਼ਮੀਰ ਸਿੰਘ ਸ਼ੀਰਾ ਸੀ ਜੋ ਇਹਨਾਂ ਦੇ ਬੇਟੇ ਸੀ, ਜਿਨ੍ਹਾਂ ਨੇ ਮੁਕਾਬਲੇ ਵੀ ਕੀਤੇ, ਜੋ ਸ਼ਰੇਆਮ ਕਹਿ ਰਹੇ ਨੇ ਕਿ ਸਾਡਾ ਭਰਾ ਖਾੜਕੂ ਲਹਿਰ ਵਿੱਚ ਸੀ ਸੁਖਵਿੰਦਰ ਸਿੰਘ ਸੰਘੇ ਦੇ ਨਾਲ, ਉਹਨੇ ਮੁਕਾਬਲੇ ਵੀ ਕੀਤੇ, CRP ਦੀਆਂ ਗੱਡੀਆਂ ਵੀ ਡਾਹੀਆਂ। ਤੇ ਦੂਜਾ ਭਰਾ ਜਿਹੜਾ ਮੋਤਾ ਸਿੰਘ ਸੀ, ਉਹਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਕੁੱਟਮਾਰ ਕੀਤੀ ਗਈ ਔਰ ਕੁੱਟਮਾਰ ਤੋਂ ਡਰਦਾ ਹੀ ਉਹਨੇ ਖੁਦ ਨੂੰ ਫਾਹ ਲਾ ਲਿਆ। ਇਹੋ ਜਿਹੇ ਅੱਤਿਆਚਾਰ ਪੁਲਿਸ ਪ੍ਰਸ਼ਾਸਨ ਵੱਲੋਂ ਪੰਜਾਬ ਦੇ ਲੋਕਾਂ 'ਤੇ ਕੀਤੇ ਗਏ। ਉਹ ਪੁਲਿਸ ਪ੍ਰਸ਼ਾਸਨ ਜਿਨ੍ਹਾਂ 'ਤੇ ਲੋਕਾਂ ਨੂੰ ਆਸਾਂ ਉਮੀਦਾਂ ਨੇ ਕਿ ਸਾਡੇ ਜਾਨ ਮਾਲ ਦੀ ਰੱਖਿਆ ਲਈ ਹੈ। ਇਸ ਤਰ੍ਹਾਂ ਬਜ਼ੁਰਗ ਪਿਤਾ ਜੀ ਉਹਨਾਂ ਦੇ ਸਰਦਾਰ ਧਰਮ ਸਿੰਘ ਜੀ, ਜਿਨ੍ਹਾਂ ਦੀ ਬਹੁਤ ਕੁੱਟਮਾਰ ਕੀਤੀ ਗਈ। ਹਾਂਜੀ, ਧਰਮ ਸਿੰਘ ਜੀ, ਕਿਸ ਤਰ੍ਹਾਂ ਕੁੱਟਮਾਰ ਕਰਦੇ ਸੀ, ਤੁਹਾਨੂੰ ਯਾਦ ਕੁਛ? ਕਿੱਦਾਂ ਕੁੱਟਮਾਰ ਕਰਦੇ ਹੁੰਦੇ ਸੀ ਪ੍ਰਸ਼ਾਸਨ ਵਾਲੇ?
ਇਸ ਤਰ੍ਹਾਂ ਜੀ ਲਮਕਾ ਲੈਂਦੇ ਸੀ। ਬੰਨ੍ਹ ਕੇ ਲੱਤਾਂ। ਲੱਤਾਂ ਬੰਨ੍ਹ ਲੈਂਦੇ, ਪੁੱਠਾ ਬੰਨ੍ਹ ਕੇ। ਸਿਰ ਥੱਲੇ ਥਾਂ। ਦੋ ਜਣੇ ਚੁੱਕ ਲੈਂਦੇ। ਦੂਜੇ ਜਣੇ ਡਾਂਗ ਮਾਰਦੇ। ਦੂਜੇ ਡਾਂਗਾਂ ਮਾਰਦੇ।
ਅੱਛਾ ਜੀ।
ਉਹ ਜਦੋਂ 100 ਡਾਂਗ ਵੱਜਦੇ, ਉਦੋਂ ਹਟ ਜਾਂਦੇ।
ਅੱਛਾ, 100 ਡਾਂਗ ਮਾਰਦੇ ਸੀ ਤੇ ਫਿਰ ਹਟਦੇ ਸੀ?
ਆਹ।
ਅੱਛਾ ਜੀ, ਕਿੰਨੀ ਕੁ ਉਮਰ ਸੀ ਬਾਪੂ ਜੀ ਉਸ ਟਾਈਮ ਤੁਹਾਡੀ?
ਹਾਂ।
ਉਮਰ ਕਿੰਨੀ ਸੀ ਤੁਹਾਡੀ ਉਸ ਟਾਈਮ?
ਉਹ ਉਮਰ ਹੈ 25 ਸਾਲ ਦੀ।
ਨਹੀਂ, ਤੁਹਾਡੀ ਉਮਰ ਕਿੰਨੀ ਸੀ ਉਦੋਂ?
ਉਹ ਮੇਰੀ ਉਮਰ ਇੰਨੀ ਸੀ, 20 ਸਾਲ।
ਨਹੀਂ ਬਾਪੂ।
ਬਾਪੂ ਜੀ ਆਪਣੀ ਯਾਦ ਨਹੀਂ ਪੂਰਾ ਹੈਗਾ ਤੇ ਕੁੱਟਮਾਰ ਬਹੁਤ ਬਾਪੂ ਜੀ ਦੀ ਹੋਈ। ਤੇ ਹੁਣ ਬਾਪੂ ਜੀ, ਜਿਹੜੀ ਇੰਨੀ ਕੁੱਟਮਾਰ ਤੁਹਾਡੀ ਹੋਈ ਆ, ਉਹਦਾ ਹੁਣ ਕੀ ਅਸਰ ਪੈਣ ਡਿਆ ਸਰੀਰ ਤੇ?
ਬਹੁਤ ਮਾੜਾ ਅਸਰ ਹੈ।
ਕੀ ਹੁਣ ਹੁੰਦਾ ਪਿਆ, ਲੱਤਾਂ ਦਾ ਕੀ ਹਾਲ ਹੈ, ਕੀ ਤਰ੍ਹਾਂ ਕੁੱਟ ਹੁੰਦੇ ਸਾਰੇ ਸਰੀਰ ਦਾ? ਸਰੀਰ ਦਾ ਕੀ ਹਾਲ ਹੈ ਇਸ ਟਾਈਮ? ਸਰੀਰ ਦਾ ਕੀ ਹਾਲ ਜੇ ਤੁਹਾਡੇ ਦਾ?
ਸਰੀਰ ਮੇਰਾ ਬਿਲਕੁਲ ਰਹਿ ਗਿਆ। ਸਰੀਰ ਮੇਰਾ ਹੈ ਨਹੀਂ ਹੁਣ ਤੇ। ਵਾਲ ਬੰਨ੍ਹ ਲੈਂਦੇ ਸੀ।
ਅੱਛਾ, ਵਾਲ ਵੀ ਬੰਨ੍ਹ ਲੈਂਦੇ ਸੀ।
ਵਾਲ ਬੰਨ੍ਹਦੇ, ਰੱਸਾ ਪਾ ਕੇ ਨਾ, ਤੇ ਵਾਲ ਬੰਨ੍ਹਦੇ ਛੱਤ ਨਾਲ।
ਅੱਛਾ।
ਛੱਤ ਨਾਲ ਬੰਨ੍ਹਦੇ ਸੀ ਤੇ ਵਾਲ ਰਹਿੰਦੇ ਨਹੀਂ, ਨਿੱਕੇ ਵਾਲ। ਤੇ ਡਿੱਗ ਪੈਂਦਾ। ਤੇ ਫੇਰ ਮੁੜ ਕੇ ਕੁੱਟਣ ਲੱਗ ਪੈਂਦੇ। ਫੇਰ ਚੱਲਣ ਦੇ ਡਾਂਗ ਤੇ ਡਾਂਗ। ਦੋ ਡਾਂਗਾਂ ਵਾਲੇ ਸੀ। ਦੋ ਡਾਂਗਾਂ ਵਾਲੇ ਤੇ ਇੱਕ ਪਟੇ ਵਾਲਾ।
ਅੱਛਾ।
ਇੱਕ ਪਟਾ ਜਿਹੜਾ ਮਾਰਦਾ ਸੀ, ਉਹ 50 ਪਟੇ ਮਾਰਦਾ ਸੀ। ਉਹ ਲੱਕ 'ਚ ਮਾਰਦਾ ਸੀ। ਤੇ ਜਿਹੜੇ ਡਾਂਗਾਂ ਵਾਲੇ ਡਾਂਗਾਂ ਮਾਰਦੇ।
ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਅੱਤਿਆਚਾਰ ਕੀਤਾ ਗਿਆ ਜਿਹੜੇ ਖਾੜਕੂ ਪਰਿਵਾਰਾਂ ਦੇ ਪਰਿਵਾਰ ਜਿਹਨਾਂ ਦੇ, ਜੇ ਅਗਰ ਪ੍ਰਸ਼ਾਸਨ ਚਾਹੁੰਦਾ ਤੇ ਸਮਾਜ ਦਾ ਸੁਧਾਰ ਹੋ ਸਕਦਾ ਸੀ। ਉਹ ਜਿਹੜੇ ਨੌਜਵਾਨ ਲੜਕੇ ਸੀ ਖਾੜਕੂ, ਜਿਹੜੇ ਖਾੜਕੂ ਸਫਾ ਦੇ ਵਿੱਚ ਪਹੁੰਚੇ ਸੀ, ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਇਸ ਲਹਿਰ ਤੋਂ ਹਟਾਇਆ ਜਾ ਸਕਦਾ ਸੀ, ਪਰ ਲੇਕਿਨ ਸਰਕਾਰ ਨੇ ਉਹਨਾਂ ਨੂੰ ਕੀ ਸਮਝਾਉਣਾ ਸੀ, ਉਹਨਾਂ ਦੇ ਬਾਕੀ ਪਰਿਵਾਰਾਂ ਉੱਤੇ ਵੀ ਅੱਤਿਆਚਾਰ ਕੀਤਾ ਗਿਆ, ਉਹਨਾਂ ਨੂੰ ਬੇਹੱਦ ਕੁੱਟਮਾਰ ਕੀਤੀ ਗਈ। ਭਾਜੀ, ਜੇ ਤੁਸੀਂ ਖਾੜਕੂ ਲਹਿਰ ਵਿੱਚ ਜਿਸ ਤਰ੍ਹਾਂ ਤੁਹਾਡੇ ਭਰਾ ਰਹੇ, ਤੁਹਾਨੂੰ ਵੀ ਬਹੁਤ ਕੁੱਟਮਾਰ ਹੋਈ। ਅੱਜ ਤੱਕ ਜਿਹੜੀਆਂ ਸਿੱਖ ਜਥੇਬੰਦੀਆਂ ਵਾ, ਜਿਹੜੀਆਂ ਖਾੜਕੂ ਲਹਿਰ ਦੀਆਂ, ਜਿਹੜੇ ਖਾੜਕੂ ਪਰਿਵਾਰਾਂ ਦੀ ਮਦਦ ਕਰਦੀਆਂ, ਤੁਹਾਡੀ ਅੱਜ ਤੱਕ ਕਿਸੇ ਨੇ ਮਦਦ ਕੀਤੀ ਹੋਵੇ?
ਨਹੀਂ, ਅੱਜ ਤੱਕ ਕਿਸੇ ਨੇ ਮਦਦ ਨਹੀਂ ਕੀਤੀ।
ਜਾਂ ਤੁਹਾਡੇ ਤੱਕ ਕਦੀ ਕਿਸੇ ਨੇ ਪਹੁੰਚ ਕੀਤੀ ਹੋਵੇ?
ਨਾ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਪਹੁੰਚ ਨਹੀਂ ਕੀਤੀ ਕਿਸੇ ਨਾਲ।
ਵੇਖੋ, ਬੜੀ ਹੈਰਾਨਗੀ ਗੱਲ ਆ ਕਿ ਏਡਾ ਵੱਡਾ ਪਰਿਵਾਰ, ਦੋ ਭਰਾ ਸਕੇ ਜਿਹੜੇ ਆ ਇਸ ਲਹਿਰ ਦੇ ਵਿੱਚ ਸ਼ਹੀਦ ਹੋਏ ਹੋਣ ਤੇ ਪਰਿਵਾਰ ਦੀ ਬਹੁਤ ਹੀ ਕੁੱਟਮਾਰ ਕੀਤੀ ਗਈ ਹੋਵੇ, ਘਰੋਂ ਬੇਘਰ ਪਰਿਵਾਰ ਰਿਹਾ ਹੋਵੇ ਤੇ ਅੱਜ ਤੱਕ ਕਿਸੇ ਵੀ ਖਾੜਕੂ ਜੇ ਪਰਿਵਾਰਾਂ ਦੀ ਮਦਦ ਕਰਦੀ ਆ ਸਿੱਖ ਜਥੇਬੰਦੀਆਂ, ਅੱਜ ਤੱਕ ਇਹਨਾਂ ਤੱਕ ਪਹੁੰਚ ਨਹੀਂ ਕੀਤੀ ਕਿਸੇ ਨੇ ਵੀ, ਕਿਸੇ ਨੇ ਵੀ ਅੱਜ ਤੱਕ ਸਾਰ ਨਹੀਂ ਲਈ। ਭਾਈ, ਜੇ ਕੋਈ ਤੁਹਾਡੀ ਕੋਈ ਮਦਦ ਕਰਨਾ ਚਾਹਵੇ ਤੇ ਕਿਸ ਨੰਬਰ ਤੇ ਤੁਹਾਡੇ ਨਾਲ ਕੰਟੈਕਟ ਕਰੇ?
ਨੰਬਰ ਜਿਹੜਾ ਆਖੋ ਦੇ ਦਿੰਦੇ ਨੰਬਰ।
ਬੋਲੋ ਨੰਬਰ।
94655 ਤੇ 15427।
ਦੁਬਾਰਾ ਇੱਕ ਵਾਰੀ ਰਿਪੀਟ ਕਰ ਦਿਓ।
94655 15427। ਹਾਂਜੀ।
ਪਰਿਵਾਰ ਦਾ ਕਹਿਣਾ ਕਿ ਅੱਜ ਤੱਕ ਸਾਡੇ ਤੱਕ ਕਿਸੇ ਵੀ ਸਿੱਖ ਜਥੇਬੰਦੀ ਨੇ ਪਹੁੰਚ ਨਹੀਂ ਕੀਤੀ, ਕੋਈ ਸਾਡੀ ਮਦਦ ਨਹੀਂ ਹੋ ਸਕੀ। ਇਸ ਕਰਕੇ ਉਹਨਾਂ ਨੇ ਆਪਣਾ ਕੰਟੈਕਟ ਨੰਬਰ ਦਿੱਤਾ। ਅਗਰ ਕੋਈ ਇਸ ਪਰਿਵਾਰ ਦੀ ਮਦਦ ਕਰਨਾ ਚਾਹਵੇ ਤੇ ਇਹਨਾਂ ਦੇ ਨਾਲ ਮਦਦ ਕਰਕੇ, ਕੰਟੈਕਟ ਕਰਕੇ ਤੇ ਤੁਸੀਂ ਇਹਨਾਂ ਦੀ ਮਦਦ ਕਰ ਸਕਦੇ ਹੋ। ਇੱਕ ਤੁਹਾਨੂੰ ਨੰਬਰ ਹੋਰ ਦਿੰਦੇ ਹਾਂ, ਉਹ ਵੀ ਕੰਟੈਕਟ ਨੰਬਰ ਕਰ। ਹਾਂਜੀ ਵੀਰ, ਕੀ ਨੰਬਰ?
99155 25994।
ਦੁਬਾਰਾ ਕਰ ਦਿਓ ਇੱਕ ਵਾਰੀ।
99155 25994।
ਦੋ ਨੰਬਰ ਭਾਈ ਸਾਹਿਬ ਨੇ ਆਪਣੇ ਦਿੱਤੇ ਆ। ਅਗਰ ਕੋਈ ਆਪਣੇ ਸਿੱਖ ਜਥੇਬੰਦੀਆਂ ਜਾਂ ਕੋਈ ਵਿਦੇਸ਼ਾਂ ਵਿੱਚ ਵਸਦੇ ਭਾਰਤੀ ਇਸ ਪਰਿਵਾਰ ਦੀ ਮਦਦ ਕਰਨਾ ਚਾਹਣ ਤੇ ਇਸ ਨੰਬਰਾਂ, ਦੋਵਾਂ ਨੰਬਰਾਂ ਤੇ ਕੰਟੈਕਟ ਕਰਕੇ ਇਹਨਾਂ ਨਾਲ ਮਦਦ ਕਰ ਸਕਦਾ ਹੈ। ਤੇ ਜਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਕੁੱਟਮਾਰ ਕੀਤੀ ਗਈ ਸੀ ਇਹਨਾਂ ਪਰਿਵਾਰਾਂ ਦੀ, ਇਹਨਾਂ ਦੇ ਜ਼ਖਮਾਂ ਤੇ ਮਲਮ ਤਾਂ ਹੀ ਲੱਗ ਸਕਦਾ ਹੈ ਜੇ ਕੋਈ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਇਹਨਾਂ ਪਰਿਵਾਰਾਂ ਦੀ ਕੋਈ ਮਦਦ ਕਰੇ। ਹੁਣ ਦੇਖਦੇ ਹਾਂ ਕਿ ਕਿਹੜੀ ਜਥੇਬੰਦੀ ਜਾਂ ਕਿਹੜੇ ਸਾਡੇ ਭਾਰਤੀ ਇਹਨਾਂ ਤੱਕ ਪਹੁੰਚ ਕਰਦੇ ਆ, ਇਹਨਾਂ ਨਾਲ ਫੋਨ ਕਰਕੇ ਇਹਨਾਂ ਨਾਲ ਕੰਟੈਕਟ ਕਰਦੇ ਆ ਕਿ ਇਹਨਾਂ ਦਾ ਦੁੱਖ ਦਰਦ ਸਮਝ ਸਕਣ। ਕੀ ਨਾਂ ਜੀ ਤੁਹਾਡਾ?
ਧਰਮ ਸਿੰਘ।
ਸਰਦਾਰ ਧਰਮ ਸਿੰਘ ਜੀ, ਕਸ਼ਮੀਰ ਸਿੰਘ ਜਿਹੜੇ ਤੁਹਾਡੇ ਕੀ ਲੱਗਦੇ ਸੀ?
ਹਾਂ।
ਕਸ਼ਮੀਰ ਸਿੰਘ ਜੀ।